ਫੀਲਡ ਦੇ ਸ੍ਰੀ ਬਾਲਾਜੀ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਇਸ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਔਰ ਖਾਸ ਕਰਕੇ ਜੋ ਤੁਸੀਂ ਦੇਖੋਗੇ ਫਲੱਡ ਦਾ ਪ੍ਰਕੋਪ ਆਇਆ ਹੈ, ਤੇ ਜਿਹੜੇ ਹੜ੍ਹ ਪੀੜਿਤ ਲੋਕ ਨੇ, ਉਹਨਾਂ ਵਾਸਤੇ ਇਹ ਸਾਰਾ ਬਲੱਡ ਰਿਜ਼ਰਵ ਕਰਕੇ ਰੱਖਿਆ ਗਿਆ ਹੈ ਕਿ ਜੇਕਰ ਉਹਨਾਂ ਨੂੰ ਕਿਸੇ ਕਿਸਮ ਦੀ ਲੋੜ ਪਵੇਗੀ ਤਾਂ ਉਹਨਾਂ ਨੂੰ ਦਿੱਤਾ ਜਾਊਗਾ। ਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ।
ਅਸੀਂ ਸਭ ਜਾਣਦੇ ਹਾਂ ਪੰਜਾਬ 'ਚ ਜਿਹੜੀ ਵਿਪਦਾ ਆਈ ਹੈ, ਉਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਪੰਜਾਬ 'ਚ ਆਉਣੀਆਂ, ਜਿਵੇਂ ਕਿ ਕਹਿ ਰਹੇ ਨੇ ਕਿ ਚਿਕਨਗੁਨੀਆ ਜਾਂ ਮਲੇਰੀਆ ਹੋਣ ਦਾ ਡਰ ਹੈ ਲੋਕਾਂ ਨੂੰ, ਉਹਦੇ ਕਾਰਨ ਸਾਨੂੰ ਬਹੁਤ ਜ਼ਿਆਦਾ ਖੂਨ ਦੀ ਲੋੜ ਹੋਏਗੀ। ਇਸ ਕਰਕੇ ਜਿਹੜੀਆਂ ਵੀ ਐਨਜੀਓਜ਼ ਇਹ ਖੂਨਦਾਨ ਕੈਂਪ ਲਗਾ ਰਹੀ ਹੈ, ਮੈਂ ਸਭ ਦੀ ਬਹੁਤ ਬਹੁਤ ਧੰਨਵਾਦੀ ਹਾਂ ਔਰ ਅੱਜ ਏਕਨੂਰ ਸੇਵਾ ਟਰਸਟ ਦੀ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤਾਂ ਕਿ ਲੋਕਾਂ ਨੂੰ ਉਸ ਟਾਈਮ ਤੇ ਖੂਨ ਦੀ ਕਮੀ ਨਾ ਹੋ ਸਕੇ। ਨਮਸਕਾਰ ਸਭ ਨੂੰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਏਕਨੂਰ ਸੇਵਾ ਟਰਸਟ ਵੱਲੋਂ ਮੈਡੀਕਲ ਕੈਂਪ ਦੇ ਨਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਸਾਡੇ ਤਿਰੂਪਤੀ ਬਾਲਾਜੀ ਮੰਦਿਰ 'ਚ, ਜੋ ਕਿ ਮੈਨੇਜਮੈਂਟ ਤਿਰੂਪਤੀ ਬਾਲਾਜੀ ਮੰਦਿਰ ਦੀ ਹਰ ਵੇਲੇ ਕੋਈ ਨਾ ਕੋਈ ਵਧੀਆ ਉਪਰਾਲਾ ਕਰਦੀ ਰਹਿੰਦੀ ਹੈ। ਅੱਜ ਉਹਨਾਂ ਨੇ ਏਕਨੂਰ ਸੇਵਾ ਟਰਸਟ ਦੇ ਨਾਲ ਮਿਲ ਕੇ ਖੂਨਦਾਨ ਕੈਂਪ ਲਗਾਇਆ ਹੈ, ਜਿਹਦੇ ਲਈ ਮੈਂ ਏਕਨੂਰ ਸੇਵਾ ਟਰਸਟ ਦੀ ਤੇ ਤਿਰੂਪਤੀ ਬਾਲਾ ਮੈਨੇਜਮੈਂਟ ਕਮੇਟੀ ਦੀ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਅਸੀਂ ਸਭ ਜਾਣਦੇ ਹਾਂ ਪੰਜਾਬ 'ਚ ਜਿਹੜੀ ਵਿਪਦਾ ਆਈ ਹੈ, ਉਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਪੰਜਾਬ 'ਚ ਆਉਣੀਆਂ, ਜਿਵੇਂ ਕਿ ਕਹਿ ਰਹੇ ਨੇ ਕਿ ਚਿਕਨਗੁਨੀਆ ਜਾਂ ਮਲੇਰੀਆ ਹੋਣ ਦਾ ਡਰ ਹੈ ਲੋਕਾਂ ਨੂੰ, ਉਹਦੇ ਕਾਰਨ ਸਾਨੂੰ ਬਹੁਤ ਜ਼ਿਆਦਾ ਖੂਨ ਦੀ ਲੋੜ ਹੋਏਗੀ। ਇਸ ਕਰਕੇ ਜਿਹੜੀਆਂ ਵੀ ਐਨਜੀਓਜ਼ ਇਹ ਖੂਨਦਾਨ ਕੈਂਪ ਲਗਾ ਰਹੀਆਂ, ਮੈਂ ਸਭ ਦੀ ਬਹੁਤ ਬਹੁਤ ਧੰਨਵਾਦੀ ਹਾਂ ਔਰ ਅੱਜ ਏਕਨੂਰ ਸੇਵਾ ਟਰਸਟ ਦੀ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤਾਂ ਕਿ ਲੋਕਾਂ ਨੂੰ ਉਸ ਟਾਈਮ ਤੇ ਖੂਨ ਦੀ ਕਮੀ ਨਾ ਹੋ ਸਕੇ, ਕਿਉਂਕਿ ਖੂਨਦਾਨ ਇੱਕ ਐਸਾ ਦਾਨ ਹੈ ਜਿਹੜਾ ਸਭ ਤੋਂ ਵਧੀਆ ਦਾਨ ਹੈ। ਅਸੀਂ ਖੂਨ ਦੇ ਕੇ ਕਿਸੇ ਦੀ ਜਾਨ ਬਚਾ ਸਕਦੇ ਹਾਂ। ਅਗਰ ਕਿਸੇ ਦੀ ਆਪਾਂ ਪੈਸੇ ਦੇ ਨਾਲ ਮਦਦ ਨਹੀਂ ਕਰ ਸਕਦੇ ਤੇ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ। ਪਰਮਾਤਮਾ ਵੱਲੋਂ ਸਾਨੂੰ ਐਸੀ ਦੇਣ ਹੈ ਕਿ ਅਸੀਂ ਖੂਨ ਦੇ ਕੇ ਕਿਸੇ ਦੀ ਵੀ ਜਾਨ ਦੀ ਰੱਖਿਆ ਕਰ ਸਕਦੇ ਹਾਂ। ਜਿਹਦੀ ਜਾਨ ਬਚ ਗਈ, ਉਹਦਾ ਸਭ ਕੁਝ ਬਚ ਗਿਆ। ਇਸ ਕਰਕੇ ਜਿਹੜੇ ਵੀ ਇੱਥੇ ਖੂਨ ਦੇਣ ਆਏ ਹੈ, ਉਹਨਾਂ ਸਭ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਖੂਨਦਾਨ ਕੈਂਪ ਲਗਾਣੇ, ਤਾਂ ਕਿ ਪੰਜਾਬ 'ਚ ਅਗਰ ਕੋਈ ਕੱਲ੍ਹ ਨੂੰ ਬਿਮਾਰੀ ਐਸੀ ਆਂਦੀ ਵੀ ਹੈ ਤੇ ਕਿਸੇ ਨੂੰ ਵੀ ਖੂਨ ਦੀ ਕਮੀ ਨਾ ਹੋਵੇ ਤੇ ਸਾਡਾ ਪੰਜਾਬ ਸੁਰੱਖਿਅਤ ਹੋਵੇ, ਸਭ ਦਾ ਪੰਜਾਬ ਚੜ੍ਹਦੀ ਕਲਾ 'ਚ ਰਵੇ।
ਏਕ ਨੂਰ ਸੇਵਾ ਟਰਸਟ ਵੱਲੋਂ ਸ੍ਰੀ ਅਰਵਿੰਦਰ ਬੜਾਇਚ ਸਾਹਿਬ ਅਤੇ ਉਹਨਾਂ ਦੀ ਟੀਮ ਵੱਲੋਂ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਅਦਲਖਾ ਹਸਪੀਟਲ ਦਾ ਜਿਹੜਾ ਬਲੱਡ ਬੈਂਕ ਹੈ, ਉਸ ਹਸਪੀਟਲ ਦੀ ਟੀਮ ਇੱਥੇ ਮੌਜੂਦ ਹੈ ਔਰ ਗ੍ਰੀਨ ਫੀਲਡ ਦੇ ਸ੍ਰੀ ਬਾਲਾਜੀ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਇਸ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਔਰ ਖਾਸ ਕਰਕੇ ਜੋ ਤੁਸੀਂ ਦੇਖੋਗੇ ਫਲੱਡ ਦਾ ਪ੍ਰਕੋਪ ਆਇਆ ਹੈ, ਤੇ ਜਿਹੜੇ ਹੜ੍ਹ ਪੀੜਿਤ ਲੋਕ ਨੇ ਉਹਨਾਂ ਵਾਸਤੇ ਇਹ ਸਾਰਾ ਬਲੱਡ ਰਿਜ਼ਰਵ ਕਰਕੇ ਰੱਖਿਆ ਗਿਆ ਹੈ ਕਿ ਜੇਕਰ ਉਹਨਾਂ ਨੂੰ ਕਿਸੇ ਕਿਸਮ ਦੀ ਲੋੜ ਪਵੇਗੀ ਤਾਂ ਉਹਨਾਂ ਨੂੰ ਦਿੱਤਾ ਜਾਊਗਾ। ਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਔਰ ਮੈਂ ਕਹਾਂਗਾ ਕਿ ਵੜੈਚ ਸਾਹਿਬ ਤੇ ਇਹਨਾਂ ਦੀ ਸਾਰੀ ਟੀਮ ਪ੍ਰਸ਼ੰਸਾ ਦੀ ਪਾਤਰ ਹੈ, ਸ਼ਲਾਘਾ ਦੀ ਪਾਤਰ ਹੈ। ਔਰ ਸਾਡੇ ਏਰੀਏ ਦੇ ਕਾਉਂਸਲਰ ਸਾਹਿਬ ਸ਼ਰੂਤੀ ਵਿਜ ਜੀ ਵੀ ਆਏ ਹੋਏ ਨੇ ਔਰ ਮੇਰੀ ਸਿਸਟਰ ਵੀਨਾ ਸ਼ਰਮਾ ਜੀ ਵੀ ਮੌਜੂਦ ਨੇ, ਸਾਰੀ ਟੀਮ ਇੱਥੇ ਮੌਜੂਦ ਹੈ, ਅਨਿਲ ਸ਼ਰਮਾ ਜੀ ਐਡਵੋਕੇਟ ਨੇ। ਔਰ ਮੈਂ ਇਹੀ ਕਹਾਂਗਾ ਕਿ ਸਾਰਿਆਂ ਨੂੰ ਵੱਧ ਚੜ੍ਹ ਕੇ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। Thank you. ਨਹੀਂ ਦੇਖੋ, ਅੱਜ ਦਾ ਜਿਹੜਾ ਕਾਰਜਕ੍ਰਮ ਹੈ ਬਲੱਡ ਡੋਨੇਸ਼ਨ ਕੈਂਪ ਦਾ ਹੈ। ਤੇ ਦੇਖੋ, ਨੌਜਵਾਨ ਜੇਕਰ ਤੰਦਰੁਸਤ ਰਹਿਣਗੇ ਤਾਂ ਹੀ ਉਹ ਬਲੱਡ ਦੇ ਸਕਦੇ ਨੇ। ਬਲੱਡ ਵੀ ਵਹੀ ਦੇ ਸਕਦੇ ਨੇ ਜੋ ਕਿ ਤੰਦਰੁਸਤ ਹੁੰਦੇ ਨੇ ਔਰ ਹਰ ਤਰੀਕੇ ਦੇ ਨਾਲ ਹੈਲਦੀ ਹੁੰਦੇ ਨੇ। ਦੇਖੋ, ਮੈਂ ਜਦੋਂ ਵੀ ਕਿਸੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਜਾਂਦਾ ਹਾਂ ਤਾਂ ਮੈਂ ਜ਼ਰੂਰ ਬਲੱਡ ਡੋਨੇਟ ਕਰਦਾ ਹਾਂ, ਲੇਕਿਨ ਪਿਛਲਾ ਜੋ ਮੈਂ ਬਲੱਡ ਦਿੱਤਾ ਸੀ, 40 ਦਿਨ ਹੀ ਹੋਏ ਨੇ, 90 ਦਿਨ ਜ਼ਰੂਰੀ ਹੁੰਦਾ ਹੈ। ਇਸ ਕਰਕੇ ਅੱਜ ਮੈਂ ਇਸ ਕੈਂਪ ਦੇ ਵਿੱਚ ਬਲੱਡ ਨਹੀਂ ਦਿੱਤਾ, ਅਦਰਵਾਈਜ਼ ਮੈਂ ਹਮੇਸ਼ਾ ਬਲੱਡ ਡੋਨੇਟ ਕਰਦਾ ਹਾਂ। Thank you.
Vinod ਜੀ, ਪਹਿਲਾਂ ਤੇ ਤੁਸੀਂ ਕਵਰਿੰਗ ਕਰਨ ਵਾਸਤੇ ਆਏ ਹੋ, ਤੁਹਾਡਾ ਧੰਨਵਾਦ ਬਹੁਤ ਬਹੁਤ ਜ਼ਿਆਦਾ। ਇਹ ਏਕ ਨੂਰ ਸੇਵਾ ਟਰਸਟ ਵੱਲੋਂ ਹਰ ਸਾਲ ਦੇ ਵਿੱਚ 4 ਤੋਂ 5 ਖੂਨਦਾਨ ਕੈਂਪ ਲਗਾਏ ਜਾ ਰਹੇ ਆ, ਜਿਸ ਲੜੀ ਦੇ ਤਹਿਤ ਇਹ ਕੈਂਪ ਤਿਰੂਪਤੀ ਬਾਲਾਜੀ ਦੇ ਮੰਦਿਰ ਵਿੱਚ ਲਗਾਇਆ ਗਿਆ, ਜਿਸ 'ਚ ਸਾਨੂੰ ਚਰਨਜੀਤ ਅਗਨੀਹੋਤਰੀ ਜੀ ਨੇ ਪੂਰਾ ਸਹਿਯੋਗ ਦਿੱਤਾ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ ਔਰ ਇਹ ਕੈਂਪ ਲਗਾਤਾਰ ਜਾਰੀ ਰਹਿਣਗੇ। ਅਗਲੇ ਮਹੀਨੇ ਅਸੀਂ ਇਹ ਜਿਹੜਾ ਐਤਵਾਰ ਆ ਰਿਹਾ, ਅਸੀਂ ਯਾਤਰਾ ਲੈ ਕੇ ਜਾਂਦੇ ਆ। ਉਸ ਤੋਂ ਅਗਲੇ ਸ਼ਨੀਵਾਰ ਫਿਰ DAV international school ਦੇ ਵਿੱਚ ਸਾਡਾ ਇੱਕ ਵਿਸ਼ਾਲ ਕੈਂਪ ਲੱਗਣ ਜਾ ਰਿਹਾ ਔਰ ਇਹ ਕੈਂਪ ਜਿਹੜਾ ਹੈ ਬਲੱਡ ਇਕੱਠਾ ਕੀਤਾ ਜਾ ਰਿਹਾ ਹੈ। ਇਹਦਾ ਸਾਡਾ ਉਦੇਸ਼ ਆ ਵੀ ਘੱਟੋ ਘੱਟ ਜਿਹੜੇ ਆ ਹੜ੍ਹ ਪੀੜਤ ਲੋਕ ਬਿਮਾਰ ਹੋ ਰਹੇ ਨੇ, ਅਗਰ ਗੁਰੂ ਮਹਾਰਾਜ ਨਾ ਕਰੇ ਕਿ ਇਹਨਾਂ ਨੂੰ ਜ਼ਰੂਰਤ ਪਵੇ ਤੇ ਇਹ ਬਲੱਡ ਦੀ ਪੂਰਤੀ ਉਹਨਾਂ ਵਾਸਤੇ ਕੀਤੀ ਜਾ ਸਕੇ। ਅਦਲੱਖਾ ਬਲੱਡ ਬੈਂਕ ਜਿਹੜਾ ਸਾਡੇ ਨਾਲ ਹਮੇਸ਼ਾ ਸਹਿਯੋਗ ਦਿੰਦਾ ਹੈ। ਅੱਜ ਵੱਖ-ਵੱਖ ਮਹਿਮਾਨ ਆਏ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਸਾਹਿਲ ਦੱਤਾ ਜੀ ਵੀ ਪੂਰੀ ਟੀਮ ਜਿਹੜੀ ਲੈ ਕੇ ਆਏ ਨੇ ਤੇ ਹਿਮਾਚਲੀ ਭਰਾ ਸਾਡੇ ਰਜੀਵ ਖਜੂਰੀਆ ਜੀ, ਉਹ ਵੀ ਆਪਣੀ ਟੀਮ ਲੈ ਕੇ ਆਏ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਇਹ ਸਮਾਜਿਕ ਸੇਵਾਵਾਂ ਸਾਡੀਆਂ ਪਿਛਲੇ 30 ਸਾਲ ਤੋਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ ਔਰ ਜਦੋਂ ਤੱਕ ਸਾਹ 'ਚ ਸਾਹ ਰਹੇਗਾ ਜਾਂ ਸਾਡੇ ਟੀਮ ਦੇ ਸਾਥੀ ਸਾਡੇ ਨਾਲ ਸਹਿਯੋਗ ਦੇਣਗੇ, ਇਹ ਕੰਮ ਹਮੇਸ਼ਾ ਲਗਾਤਾਰ ਜਾਰੀ ਰੱਖੇ ਜਾਣਗੇ। ਇਹ ਸਾਡਾ 22ਵਾਂ ਕੈਂਪ ਹੈ ਜੀ, ਬਲੱਡ ਡੋਨੇਸ਼ਨ ਕੈਂਪ ਦਾ ਜੀ। ਹਾਂ, ਬਿਲਕੁਲ ਜਾਰੀ ਰਹੇਗਾ ਜੀ। ਇਸ ਤੋਂ ਇਲਾਵਾ ਸਾਡੇ ਬਿਊਟੀ ਪਾਰਲਰ ਤੇ ਸਿਲਾਈ ਸੈਂਟਰ ਵੀ ਚੱਲਦੇ ਆ। ਐਰਕੀ ਸਾਡੇ 14 ਸਾਲ ਪੂਰੇ ਧਾਰਮਿਕ ਯਾਤਰਾ ਨੂੰ ਹੋ ਗਏ ਜੀ, ਜਿਹੜੀ ਬੱਸ ਅਸੀਂ ਸਮੇਂ-ਸਮੇਂ ਮੁਤਾਬਕ ਹਰ ਮਹੀਨੇ ਜਿਹੜੀ ਆ ਉਹ ਯਾਤਰਾ ਲੈ ਕੇ ਜਾਂਦੇ ਆ, ਉਹ ਵੀ ਯਾਤਰਾ ਵੀ ਸਾਡੀ ਲਗਾਤਾਰ ਜਾਰੀ ਹੈ ਜੀ। ਇਸ ਤੋਂ ਇਲਾਵਾ ਮੈਡੀਕਲ ਕੈਂਪ ਵਗੈਰਾ ਜਾਂ ਹੋਰ ਵੀ ਜੋ ਸਮਾਜਿਕ ਸੇਵਾਵਾਂ ਆ, ਉਹ ਤੋਂ ਕਦੇ ਵੀ ਪਿੱਛੇ ਨਹੀਂ ਹਟੀਦਾ ਜੀ। ਨੌਜਵਾਨ ਦਾ ਅਸੀਂ ਬਹੁਤ ਦਿਲੋਂ ਧੰਨਵਾਦੀ ਹਾਂ, ਕਿਉਂਕਿ ਇਸ ਟਾਈਮ ਦੇ ਵਿੱਚ ਜੋ ਪਿਛਲੇ ਸਮੇਂ ਦੌਰਾਨ ਨੌਜਵਾਨ ਐਕਟਿਵ ਹੋਇਆ ਨਾ ਜੀ ਬਲੱਡ ਡੋਨੇਸ਼ਨ ਨੂੰ ਲੈ ਕੇ, ਔਰ ਖਾਸ ਕਰਕੇ ਔਰਤਾਂ ਤੇ ਮਹਿਲਾਵਾਂ ਦਾ ਜਿਹੜਾ ਯੋਗਦਾਨ ਦੇਖਣ ਨੂੰ ਮਿਲ ਰਿਹਾ, ਇਹ ਬਹੁਤ ਵੱਡਾ ਯੋਗਦਾਨ ਹੈ। ਅਸੀਂ ਨੌਜਵਾਨਾਂ ਦਾ ਧੰਨਵਾਦੀ ਹਾਂ ਕਿ ਉਹ ਸਾਡਾ ਸਹਿਯੋਗ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਵਧੀਆ ਏਕ ਨੂਰ ਸੇਵਾ ਟਰਸਟ ਵੱਲੋਂ ਉਪਰਾਲਾ ਕੀਤਾ ਗਿਆ ਵਾ, ਜਿਨ੍ਹਾਂ ਦੇ ਮੁੱਖ ਅਤਿਥੀ ਹੈਗੇ ਵੜੈਚ ਅੰਕਲ ਆਪਣੇ। ਹਰ ਸਾਲ ਤਿੰਨ ਚਾਰ ਬਲੱਡ ਕੈਂਪ ਲਗਾਉਂਦੇ ਆ ਇਹ। ਬਹੁਤ ਵਧੀਆ ਸੋਚ ਆ, ਨਾਲੇ ਬੜੇ ਜਾਣੇ ਜੁੜਦੇ ਪਏ ਆ ਇਹਨਾਂ ਦੇ ਨਾਲ। ਇਹ ਜਿਹੜਾ ਉਪਰਾਲਾ ਐਤਕੀਂ ਕੀਤਾ ਗਿਆ, ਇਹ ਕੀਤਾ ਵੀ ਜਿਹੜੇ ਬਾੜ ਪੀੜਤ ਆ ਉਹਨਾਂ ਲਈ ਕੀਤਾ ਗਿਆ ਵਾ। ਜੇ ਉਹਨਾਂ ਨੂੰ ਬਲੱਡ ਦੀ ਲੋੜ ਪੈਂਦੀ ਆ, ਉਹਦੇ ਲਈ ਐਡਵਾਂਸ ਵਿੱਚ ਅਰੇਂਜ ਕਰਦੇ ਪਏ ਆ। ਅਸੀਂ ਅੱਗੇ ਵੀ ਜਦੋਂ ਇੰਟਰਵਿਊ ਕੀਤਾ ਸੀ, ਉਦੋਂ ਵੀ ਗੱਲ ਕਹਿ ਰਹੇ ਹਾਂ ਵੀ ਨਸ਼ੇ ਛੱਡੋ, ਜਿੰਮ ਵੱਲ ਹੋਵੋ, ਚੰਗੇ ਪਾਸੇ ਲੱਗੋ, ਸਿਹਤ ਬਣਾਓ। ਜੇ ਤੁਹਾਡੀ ਸਿਹਤ ਚੰਗੀ ਹੋਏਗੀ ਤਾਂ ਹੀ ਤੁਸੀਂ ਖੂਨ ਵੀ ਦਾਨ ਕਰ ਸਕਦੇ ਹੋ। ਚੰਗੇ ਕੰਮ ਕਰੋ, ਚੰਗੀ ਡਾਈਟ ਖਾਓ, ਚੰਗੇ ਪਾਸੇ ਜੁੜੋ। ਹੁਣ ਇਹਨਾਂ ਨਾਲ ਅਸੀਂ ਵੀ ਜੁੜੇ ਹਾਂ ਤੇ ਹਰ ਜਦੋਂ ਵੀ ਇਹਨਾਂ ਦੇ ਕੈਂਪ ਲੱਗਦੇ ਆ, ਜਿੰਨਾ ਹੋ ਸਕਦਾ ਉਨਾ ਯੋਗਦਾਨ ਦੇਈਦਾ। ਤੇ ਜੇ ਬੰਦੇ ਚੰਗੇ ਪਾਸੇ ਲੱਗਣਗੇ, ਨੌਜਵਾਨ ਚੰਗੇ ਪਾਸੇ ਲੱਗਣਗੇ, ਤੇ ਤਾਂ ਹੀ ਗਾਂਹ ਹੀ ਇਹ ਕੰਮ ਕਰ ਸਕਦੇ ਹਾਂ।